ਬਾਬੇ, ਵੀਡੀਓ ਵੇਖੋ, ਫੇਰ ਕਰਦੇ ਆਂ ਆਪਾਂ ਗੱਲ।
ਕਰਦੇ ਕਮੈਂਟ ਕਹਿ ਕੇ ਹੀਰ ਚੋਬਰਾ ਵੇ ਹੀਰ ਚੋਬਰਾ, ਫੋਲੋ ਮੈਨੂੰ ਕਰਦੀ ਮੰਡੀਰ ਚੋਬਰਾ, ਫੋਲੋ ਮੈਨੂੰ ਕਰ।
ਹੈਂ, ਤੈਨੂੰ ਕਹਿਣਗੇ ਹੀਰ? ਕਿਸੇ ਭੁਲੇਖੇ ਨਾਲ ਤਾਂ ਭਲਾਂ ਦੀ ਕਿਸੇ ਨੇ ਕਹਿਤਾ ਹੋਵੇ ਤੈਨੂੰ, ਤੂੰ ਸੀਰੀਅਸ ਹੀ ਲੈ ਗਈ। ਪਹਿਲਾਂ ਤਾਂ ਬਿਊਟੀ ਪਾਰਲਰ ਵਾਲਿਆਂ ਤੇ ਕੇਸ ਕਰਾਉਣ ਵਾਲਾ ਵੀ ਇਹੋ ਜਿਹੀਆਂ ਬੁੜੀਆਂ ਨੂੰ ਤੁਸੀਂ ਬਿਊ ਕਰਦੇ ਹੀ ਕਿਉਂ ਆ ਫੇਸ? ਸਾਲਾ ਸਾਡੇ ਅੱਖੀਂ ਘੱਟਾ ਪਾਤਾ। ਲੈ, ਬੁੱਢੀ ਬੁੜੀ ਨੂੰ ਤੂੰ ਨੌਜਵਾਨ ਬਣਾਤਾ। ਹੁਣ ਦੱਸ ਕਿਹਦਾ ਕਸੂਰ ਆ? ਸਾਡੇ ਵਰਗਿਆਂ ਨੂੰ ਕਿਉਂ ਤੁਸੀਂ ਉਹ ਕਰਨੇ ਅੱਖੀਂ ਘੱਟਾ ਪਾਉਣੇ? ਸਾਨੂੰ ਐ ਹੁੰਦਾ ਮੋਬਾਈਲ ਤੇ ਵੀ ਕਿੱਡੀ ਸੋਹਣੀ, ਕਿੱਡੀ ਸੋਹਣੀ, ਅਸੀਂ ਨਿਗਾਹ ਮਾਰਦੇ ਰਹਿੰਦੇ। ਤੇ ਇਹ ਤਾਂ ਬੇਬੇ ਆ, ਇਹ ਤਾਂ ਬੇਬੇ ਕਹਿਣਾ, ਇਹ ਤਾਂ ਹੀਰ ਥੋੜੀ ਕਵਾਂਗੇ, ਬੇਬੇ ਇਹ ਤਾਂ।